ਲੁਧਿਆਣੇ ਦੇ ਵਿੱਚ ਆਖਿਰਕਾਰ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਦੋ ਦਿਨਾ ਕਿਸਾਨ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਮੇਲੇ ਤੋਂ ਉਦਗਾਰਨ ਕਰਨ ਲਈ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡਿਆ ਪਹੁੰਚਦੇ ਨੇ ਸ੍ਰਾਨ ਉਹਨਾਂ ਰਸਮੀ ਤੌਰ ਤੇ ਜਿੱਥੇ ਮੇਲੇ ਦਾ ਆਗਾਜ਼ ਕਰਵਾਇਆ ਇਸ ਦੌਰਾਨ ਕਿਸਾਨਾਂ ਨੂੰ ਉਹਨਾਂ ਵਿਦਾਇਵੀ ਦਿੱਤੀ ਹੈ ਤੇ ਪੰਜਾਬ ਦੇ ਕਿਸਾਨਾਂ ਦੇ ਕਿਸਾਨੀ ਲਈ ਇਹ ਮੇਲਾ ਲਾਹੇਵੰਦ ਵੀ ਦੱਸਿਆ ਸ੍ਰਾਨ ਗੁਰਮੀਤ ਸਿੰਘ ਖੁੱਡਿਆ ਨੇ ਕਿਸਾਨਾਂ ਨੂੰ ਵਧਾਈ ਦਿੰਦੇ ਆਏ ਵੀ ਕਿਹਾ ਕਿ ਪੰਜਾਬ ਦੇ ਵਿੱਚ ਖੁਸ਼ਹਾਲੀ ਲਿਆਉਣ ਦੇ ਲਈ ਉਹਨਾਂ ਦਾ ਅਹਿਮ ਰੋਲ ਹੈ ਖੇਤੀਬਾੜੀ ਮੰਤਰੀ ਨੇ ਇਸ ਮੌਕੇ ਕੇ ਜੀワਲ ਦੀ ਜ਼ਮਾਨਤ ਨੂੰ ਲੈ ਕੇ ਵੀ ਬਿਆਨ ਦਿੱਤਾ ਹੈ ਕਿ ਕੀ ਕਹ ਆਓ ਸੁਣਦੇ ਕੀ ਨਾਮ ਆ ਜੀ ਸਰਦਾਰ ਹਰਪ੍ਰਿੰਦਰ ਸਿੰਘ ਜੀ ਹਾਂ ਜੀ ਕੀ ਕਹਿਣਾ ਚਾਹੋਗੇ ਜੀ ਕਿਸਾਨ ਮੇਲੇ 'ਚ ਪਹਿਲਾਂ ਵੀ ਆਉਂਦੇ ਹੁੰਦੇ ਸੀ ਪਹਿਲਾਂ ਵੀ ਆਉਂਦੇ ਸੀ ਹੁਣ ਪੰਜ ਚਾਰ ਸਾਲ ਨਹੀਂ ਆਏ ਅੱਛਾ ਜੀ ਤੇ ਹੁਣ ਫੇਰ ਆਏ ਆ ਜੀ ਅੱਛਾ ਜੀ ਤੇ ਇੱਥੋਂ ਬਹੁਤ ਜਾਣਕਾਰੀ ਮਿਲਦੀ ਹੈ ਜੀ ਅੱਛਾ ਜੀ ਸ਼ਿੰਗਰੀ ਵੇਖ ਚਾਹੀਦੀ ਹੈ ਬੀਜ ਲੈ ਜਾਇਦੇ ਆ ਹਾਂ ਜੀ ਤੇ ਬੜਾ ਫਾਇਦਾ ਜੀ ਲੱਗਦਾ ਕਿ ਨਵੀਆਂ ਖੋਜਾਂ ਜਿਹੜੀਆਂ ਯੂਨੀਵਰਸਿਟੀ ਕਰਦੀ ਉਹਦਾ ਹਾਂ ਹਾਂ ਬਹੁਤ ਫਾਇਦੇ ਜੀ ਨਵੇਂ ਬੀਜ ਨਵੀਆਂ ਖੋਜਾਂ ਤੇ ਖਰੀਦਾ ਸਮਾਨ ਬਹੁਤ ਬੜਾ ਅੱਛਾ ਖੇਤੀਬਾੜੀ ਕਿੱਸੀ ਏਦਿਕਾ ਤੇ ਕਣਕ ਝੋਨੇ ਦੀ ਕਣਕ ਝੋਨੇ ਦੀ ਹਾਂ ਕਣਕ ਝੋਨਾ ਗੰਨਾ ਹੈ ਗੰਨਾ ਬਈ ਲੱਗਦਾ ਕਿ ਇੱਥੇ ਜਿਹੜੀਆਂ ਨਵੀਂ ਤਕਨੀਕ ਦਾ ਜਿੱਦਾਂ ਝੋਨਾ ਬੀਜਣਾ ਜਾਂ ਕਣਕ ਬੀਜਣੀ ਸਿੱਧੀ ਪਜਾਈ ਜਿਹੜੀ ਉਹਦਾ ਫਾਇਦਾ ਹਾਂਜੀ ਹਾਂਜੀ ਫਾਇਦਾ ਜੀ ਬੀਜ ਦੇ ਬੀਜ ਦੇ ਵਾਪਸ ਅਸੀਂ ਕਹੋ ਜੀ ਮੇਰਾ ਨਾਮ ਲਖਵੀਰ ਸਿੰਘ ਆ ਜੀ ਦਿੱਤੋਂ ਦੀ ਰਹਿਣ ਵਾਲੇ ਮੇਰਾ ਪਿੰਡ ਲਦਾਈ ਕੇ ਸੀਲ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਜੀ ਕਿਉਂਕਿ ਪਹਿਲਾਂ ਵੀ ਆਉਨੇ ਹੁੰਦੇ ਹੂ ਕਿਸਾਨ ਮੇਲੇ ਦੇ ਵਿੱਚ ਹਾਂਜੀ ਹਰ ਸਾਲ ਅਸੀਂ ਸਾਲ ਦੋ ਮੇਲੇ ਹੁੰਦੇ ਆ ਦੋਨੇ ਮੇਲੇ ਅਟੈਂਡ ਕਰਦੇ ਹਾਂ ਦੋਨੇ ਮੇਲੇ ਅਟੈਂਡ ਕਰਦੇ ਹਾਂ ਕਿੰਨਾ ਖੈਦ ਹੁੰਦਾ ਇੱਥੇ ਹਾਉ ਤੋਂ ਬਾਇਦਾ ਇਹ ਕੀ ਨਵੀਂ ਮਸ਼ੀਨਰੀ ਆਉਂਦੀ ਆ ਜਿਹੜੀ ਵੀ ਚੀਜ਼ ਦੀ ਉਹ ਜਾਣਕਾਰੀ ਆਉਂਦੀ ਆ ਵੀ ਕਿਹੜੀ ਆਪਣੇ ਖੇਤਾਂ ਦੇ ਵਿੱਚ ਜਿਵੇਂ ਰੋਸੀਵਰ ਪਲੌਟ ਹੁਣ ਪ੍ਰਾਲੀ ਨੂੰ ਅੱਗ ਲਾਉਣੀ ਬੰਦ ਕੀਤੀ ਆ ਆਪਦੇ ਵਾਣਾਂ ਜੋ ਕਰਨ ਲੱਗੇ ਆ ਉਹਦੇ ਨਾਲ ਜ਼ਮੀਨਾਂ ਦਾ ਬਹੁਤ ਫਰਕ ਪਿਆ ਆ ਕੇਰਾਂ ਦੇਖਣ ਵੇਲੇ ਇੱਕ ਵਾਰੀ ਲੱਗਦਾ ਯਾਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਵੀ ਇਹ ਪਤਾ ਨਹੀਂ ਕਿਵੇਂ ਹੋ ਪਰ ਜਦੋਂ ਹੌਲੀ ਹੌਲੀ ਆਪਾਂ ਛੋ ਇਹ ਸਾਰੀਆਂ ਚੀਜ਼ਾਂ ਜਾਂ 100 ਤੋਂ 80 ਦਾ ਕੰਮ ਜਾਫ ਹੁੰਦੀਆਂ ਆ। ਬਾਕੀ ਅਲੱਗ-ਅਲੱਗ ਆਉਂਦੇ ਆ ਉਹਦੇ ਏਰੀਆ ਤੇ ਡਿਪੈਂਡ ਕਰਦਾ। ਕੋਈ ਵੀ ਮਸ਼ੀਨਰੀ ਜਾਂ ਕੋਈ ਵੀ ਚੀਜ਼ ਆਪ ਨੂੰ ਜਾਣਕਾਰੀ ਲੈ ਕੇ ਫੇਰ ਹੀ ਲਾਉਣੀ ਚਾਹੀਦੀ। ਲੱਗਦਾ ਕਿ ਬੀਜ ਵਗੈਰਾ ਵੀ ਜਿਹੜੇ ਮਿਲ ਜਾਂਦੇ ਨੇ ਵਧੀਆ। ਉਹ ਬੀਜ ਤੇ ਥੋੜੀ ਜੀ ਇੱਕ ਤਾਂ ਇਹਨਾਂ ਦਾ ਇਹ ਚੀਜ਼ ਯੂਨੀਵਰਸਿਟੀ ਚਾਹੀਦੀ ਹੈ ਜਿਵੇਂ ਕਿ ਹੁਣ ਸਾਰਾ ਆਨਲਾਈਨ ਸਿਸਟਮ ਚੱਲਦਾ ਹੈ ਇੱਥੇ ਕੈਸ਼ ਦਾ ਰੱਖਦੇ ਆ ਜੀ। ਜਿਹੜਾ ਬੀਜ ਆ। ਤੇ ਨੰਬਰ 2 ਤੇ ਉਹਨੂੰ ਆਨਲਾਈਨ ਪਹਿਲਾਂ ਕੋਰਟਲ ਖੋਲ੍ਹ ਦੇਣਾ ਚਾਹੀਦਾ ਕਿ ਤਾਂ ਕਿ ਜਿਹੜੇ ਕਿਸਾਨ ਉਹਦੇ ਖੱਜਲ ਖਰਾਬ ਅੱਛਾ ਮੀਂਹ ਨੂੰ ਕਿਦਾਂ ਦੇਖਦਾ ਅੱਜ ਫੇਰ ਜਿਹੜੀ ਬਰਸਾਤ ਮੌਸਮ ਦਾ ਜੀ ਹਰ ਸਾਲ ਇੱਥੇ ਆ ਹੀ ਕੁਝ ਹੁੰਦਾ ਹੈਗਾ ਪਹਿਲਾਂ ਹੀ ਆਦੀਆਂ ਛਤਰੀਆਂ ਪਾ ਲੈ ਕੇ ਹੀ ਆਉਂਦੇ ਤਕਰੀਬਨ ਜਿਹੜੇ ਹਰ ਵਲੀ ਆਉਂਦੇ ਲੱਗਦਾ ਕਿ ਕਿਸਾਨ ਮੇਲਾ ਜਿੱਦਾਂ 2 ਦਿਨ ਦਾ ਵਾ ਪਿਛਲੀ ਵਾਰ ਮੰਗ ਕਰਦੇ ਸੀ ਬਦ ਬਦਨਾ ਕਹੀ ਦੋ ਦਿਨ ਵੀ ਖੈਰ ਬਹੁਤ ਹੁੰਦੇ ਹਾਂ ਹੋਰ ਕਿਸ ਤਰ੍ਹਾਂ ਦੀ ਜਾਣਕਾਰੀ ਜਿੱਦਾਂ ਮਸ਼ੀਨਰੀ ਨਾ ਹੋ ਗਈ ਜਾਂ ਆਹ ਮਹਿੰਦਰੀਆ ਬਾਕੀ ਤੇ ਹਰ ਕੰਪਨੀ ਆਉਂਦੀਆਂ ਜਿਵੇਂ ਪੈਸਟੀਸਾਈਡ ਦੀਆਂ ਆ ਗਈਆਂ ਮਸ਼ੀਨਰੀ ਦੀਆਂ ਆ ਗਈਆਂ ਡੰਗਰ ਪਸ਼ੂ ਡੰਗਰ ਪਸ਼ੂ ਵੀ ਆ ਜਾਂਦੇ ਜਿਹੜੇ ਬੰਦਾ ਥੋੜਾ ਜ਼ਿਆਦਾ ਰਜਾਇਮ ਦ ਸਾਰੇ ਨੂੰ ਵੱਡੀ ਖੁਸ਼ੀ ਸਾਰੇ ਭਾਈਚਾਰੇ ਨੂੰ ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿਤਾ ਖੇਤੀਬਾੜੀ ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ ਜੀ ਜਿਹਦੇ ਚੋਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ ਬਹੁਤ ਸਾਰੇ ਜਿਹੜੇ ਨਵੀਂ ਟੈਕਨੀਕ ਦੀਆਂ ਗੱਲਾਂ ਹੋਣ ਲੱਗੀਆਂ ਹੈ ਉਹ ਇੱਥੇ ਇਕੁਪਮੈਂਟ ਵਗੈਰਾ ਉਹ ਲੈ ਕੇ ਨਮੈਸ਼ ਲਾਉਂਦੇ ਉਹਨਾਂ ਨੂੰ ਵੇਖਦੇ ਆ ਨਵੇਂ ਨਵੇਂ ਬੀਜ ਨਵੀਂ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਾਊਂਟ ਕਰਨ ਦਾ ਮੌਕਾ ਮਿਲਿਆ ਮੇਰੇ ਲਈ ਵੀ ਮਾਣ ਭਾ ਹੈ ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਚੌਂਦੇ ਦੀ ਫੜਾਲੀ ਨਾ ਖਾਣ ਵਾਸਤੇ ਚੱਲ ਕੇ ਪੀਏ ਚੌਂਦੇ ਦੀ ਫੜਾਲੀ ਨੂੰ ਨਾ ਖਾਣ ਵਾਸਤੇ ਵੀ ਫ਼ਕੀਰ ਦੀ ਦੀਰ ਕੇ ਬਲਕੇ ਸਾ ਦੇ ਦੋ ਆ ਵੇਖੋ ਜੀ ਸਾਡਾ ਪੰਜਾਬ ਹੈ ਇਹਦਾ ਵਾਤਾਵਰਨ ਅਸੀਂ ਕਿਉਂ ਬਦਲਾ ਕਰੀਏ ਠੀਕ ਹੈ ਲੋੜ ਹੈ ਸਾਨੂੰ ਖੇਤੀ ਦੀ ਸਾਡੇ ਪੇਟ ਨਾਲ ਜੁੜੀ ਹੋਈ ਹੈ ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਆ ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ ਉਹਦੇ ਲਈ ਕਈ ਜਿਵੇਂ ਜੀਆਂ ਨਸਲਾਂ ਵੀ ਇਹੋ ਜੀਆਂ ਦੀ ਜਿਹੜੀਆਂ ਘੱਟ ਪਾਣੀ ਲੈਣ ਘੱਟ ਸਮਾਂ ਲੈਣ ਉਸ ਪਾਸੇ ਵੀ ਖਿਆਲ ਕੀਤਾ ਗਿਆ ਉਹਦਾ ਜਿਹੜਾ ਪ੍ਰਾਲੀ ਵਗੈਰਾ ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿਣ ਖੁੰਦ ਵੀ ਬਣੂ ਉਹਦੀ ਬਹੁਤੀ ਚਰਚਾ ਪੰਜਾਬ ਦੇ ਨਾਂ ਤੇ ਲੱਗ ਜਾਂਦੀ ਹੈ ਕਿ ਪੰਜਾਬ ਵੱਲੋਂ ਪ੍ਰਾਲੀ ਦਾ ਧੂਆ ਆਉਂਦਾ ਹੈ ਉਸ ਨੂੰ ਸੰਭਾਲਣ ਦੇ ਲਈ ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ ਸੈਂਟਰਲ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ ਪਿਛਲੀ ਵਾਰੇ 350 ਕਰੋੜ ਰੁਪਇਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ ਐਸਕੇ ਵੀ 20000 ਅਰਜ਼ੀਆਂ ਆਈਆਂ ਉਹਨਾਂ ਲਈ ਐਸਕੇ ਵੀ ਦੇ ਰਹੇ ਹਾਂ ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਉਹਦੇ ਨਾਲ ਅਸੀਂ ਅੱਗੇ ਹੋਰ ਵੱਧਾਂਗੇ ਸਫਲ ਹੋਵਾਂਗੇ। ਜਿਹੜੇ ਜਿਹੜੇ ਸਾਡਾ ਮਾਣ ਮਿਲਿਆ ਉਹਦੇ 170 ਜਨਾਂ ਬਾਹਰ ਆ ਰਹੇ ਨੇ। ਹੁਣ ਆਪਾਂ ਮੇਲੇ ਦੀ ਗੱਲ ਕਰ ਲਈ ਤਾਂ ਬਧੀਗਾ। ਉੱਪਰ ਕਮੈਂਟ ਕਰਨਾ ਚਾਹੋਗੇ ਠੀਕ ਹੈ। ਸਰ ਜੀ ਕਿਹੋ ਜਿਹਾ ਸਮਾਂ ਦਿਓ ਕਾਫੀ ਦਿਨਾਂ ਤੋਂ ਅੰਨਿਹਾਰ ਮਿਲੀ ਹੈ। ਮੈਨੂੰ ਬੋ ਦੱਸਿਓ ਕਿ ਕੇਜਵੀ ਬਾਸਾ ਸਾਹਿਬਾਂ ਦੀ ਬਾਤ ਜੁਮਾਨਾ ਜੀ ਸਾਡੇ ਸੁਪਰੀਮੋ ਨੇ ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪ੍ਰੇਰਿਤ ਪਾਈ ਨਵੀਂ ਦਿਸ਼ਾ ਦਿੱਤੀ ਨਵਾਂ ਦਿਸ਼ਾ ਵਿਖਾਈ ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ ਤੋਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਜੇ ਕੋਈ ਗੱਲ ਸਬੂਤ ਤਾਂ ਲਿਆਉਣਾ ਉਹਦੇ ਵਿੱਚ ਵੈਸੇ ਉਹਨਾਂ ਨੂੰ ਉਲਝਾਈ ਬੈਠੇ ਸੀ ਉਹਨਾਂ ਦੀ ਜਮਾਨਤ ਮਿਲੀ ਹੈ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ ਜਦੋਂ ਆਉਣਗੇ ਪਾਰਟੀ ਦੇ ਵਰਕਰਾਂ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਆਮ ਸਰਪੇ ਉਤਸ਼ਾਹ ਹੈ ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਦਾ ਆਪ ਜਿੰਨੇ ਕਿ ਕਰਦੇ ਪੰਜਾਬ ਸਰਕਾਰ ਅਗਰ ਉਹਨਾਂ ਦੂਜੀ ਫਸਲਾਂ ਬਾਰੇ ਉਹਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨਾਂ ਝੋਨੇ ਦੀ ਫਸਲ ਨਹੀਂ ਵੀਰੇ ਦੂਜੀ ਫਸਲਾਂ ਲੈ ਸਕਦੇ ਤੁਸੀਂ ਮੇਰੇ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ ਮੈਂ ਬਹੁਤਾ ਵੱਡਾ ਜਾਂ ਕਿਸੇ ਪਾਸਿਓ ਆਇਆ ਨਹੀਂ ਮੈਂ ਆਮ ਸੁਧਾਰ ਦਾ ਜ਼ਿਮੀਦਾਰ ਹਾਂ ਅਸੀਂ ਸਾਰੇ ਚਾਹੁੰਦੇ ਆ ਕਿ ਕੋਈ ਨਾ ਕੋਈ ਉਹੋ ਜੀ ਫਸਲ ਵੀ ਜਨ ਲੱਗ ਜੀ ਜਿਹਦੇ ਨਾਲ ਸਾਡੋ ਝੋਨੇ ਦਾ ਖੇੜਾ ਛੜਾ ਸਕੀਏ ਉਹਦੇ ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ ਸੈਂਟਰ ਗਵਰਨਮੈਂਟ ਵੱਲੋਂ ਵੀ ਇਹ ਜਿਹੜਾ 7000 ਪਰ ਏਕੜ ਕਿਹਾ ਗਿਆ ਔਰ 7000 ਨਾਲ ਘਰ ਪੂਰਾ ਨਹੀਂ ਹੁੰਦਾ ਸੀ ਸੋਚ ਰਹੇ ਆ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ ਜਿੱਥੇ ਸਾਡਾ ਪਾਣੀ ਵੀ ਬਚ ਸਕੇ ਸਾਡਾ ਪੰਜਾਬ ਹੈ ਸਾਰੇ ਪੰਜਾਬੀਆਂ ਦਾ ਪੰਜਾਬ ਅਸੀਂ ਪੰਜਾਬ ਬਚਾਉਣਾ ਅੰਮ੍ਰਿਤਪਾਲ ਦੇ ਮਕਸਦ ਤੇ ਆਇਆ ਤੇ ਮਿਲ ਹੋਈ ਹੈ ਐਨਆਈਆਰ ਨੂੰ ਪਿਆਦਾ ਬਾਹਲਾ ਲੰਮਾ ਜੇ ਖੇਤੀਬਾੜੀ ਤੇ ਇੱਥੇ ਕੰਮ ਕਰਨ ਵਾਲੇ ਵਿਗਾੜ ਚਾਹੀਦਾ ਮੈਨੂੰ ਮੈਨੂੰ ਰਿਪਿਟੇਸ਼ਨ ਮਿਲ ਕੇ ਗਿਆ ਸੀ ਪਹਿਲਾਂ ਦੀ ਗੱਲਬਾਤ ਸੁਣ ਅੰਮ੍ਰਿਤਪਾਲ ਨੇ ਜੋ ਕੋਰੋਨਾ ਦੇ ਰਿਟਰਨ ਹੋਏ ਦੱਸਾਂਗੇ ਜੇ ਕਿਸੇ ਨੂੰ ਵੀ ਸਮੱਸਿਆ ਹੋਵੇ ਦੱਸਣ ਵਾਲੀ ਗੱਲ ਨਾਲ ਹੀ ਮਸਲੇ ਹੱਲ ਹੋ ਜਾਗਾ ਅੰਮ੍ਰਿਤਪਾਲ ਚਲੋ ਚਲੋ ਵਿਧਾਨਾ ਲਾਈਟ ਲਈ ਸ੍ਰਿੰਦਰ ਸੋਨੀ ਦੀ ਰਿਪੋਰਟ